ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਸਿੱਖ ਆਉਂਦਾ ਹੈ ਤੇ ਉਹ ਇੱਕ ਸ਼ਬਦ ਵਰਤਦਾ ਹੈ ਕਿ ਮਹਾਰਾਜ ਪਾਤਸ਼ਾਹ, ਜਦੋਂ ਮੈਂ ਕਦੀ ਬਾਣੀ ਪੜ੍ਹਦਾ ਜਾਂ ਸਿਮਰਨ ਕਰਦਾ, ਮੇਰਾ ਮਨ ਨਹੀਂ ਟਿਕਦਾ। ਸਾਹਿਬ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਐਸਾ ਨਹੀਂ ਹੋ ਸਕਦਾ ਵੀ ਇਹ ਨਾ ਟਿਕੇ, ਤੂੰ ਇੰਜ ਕਰ, ਤੂੰ ਹੁਣ ਪੜ੍ਹਨਾ ਸ਼ੁਰੂ ਕਰ, ਤੂੰ ਜਪਣਾ ਸ਼ੁਰੂ ਕਰ। ਇਤਿਹਾਸ ਕਹਿੰਦਾ ਉਸ ਸਿੱਖ ਨੇ ਜੋ ਮਹਾਰਾਜ ਨੇ ਹੁਕਮ ਕੀਤਾ ਉਸ ਬਾਣੀ ਨੂੰ ਪੜ੍ਹਨਾ ਸ਼ੁਰੂ ਕੀਤਾ, ਬੜੀ ਇਕਾਗਰਤਾ ਬਣੀ, ਬੜਾ ਰਸ ਆ ਰਿਹਾ। ਤੇ ਜਦੋਂ ਸਮਾਪਤੀ ਹੋਈ, ਸਾਹਿਬ ਗੁਰੂ ਨਾਨਕ ਪਾਤਸ਼ਾਹ ਪੁੱਛਦੇ ਨੇ, ਝੰਡਾ ਬਾਡੀ, ਇੱਕ ਗੱਲ ਦੱਸ, ਤੂੰ ਤੇ ਕਹਿੰਦਾ ਸੀ ਮੇਰਾ ਮਨ ਹੀ ਨਹੀਂ ਟਿਕਦਾ, ਮੈਨੂੰ ਆਨੰਦ ਨਹੀਂ ਆਉਂਦਾ, ਮੈਨੂੰ ਰਸ ਨਹੀਂ ਆਉਂਦਾ, ਤੂੰ ਤੇ ਅੱਖਾਂ ਹੀ ਨਹੀਂ ਸੀ ਖੋਲਦਾ ਪਿਆ, ਤੂੰ ਤੇ ਹਿੱਲਦਾ ਹੀ ਨਹੀਂ ਸੀ ਪਿਆ। ਕਹਿੰਦਾ ਪਾਤਸ਼ਾਹ ਜੀ ਸੱਚ ਦੱਸਾਂ, ਅੱਜ ਰਸ ਆਇਆ ਹੀ ਬਹੁਤ ਹੈ, ਉਸ ਰਸ ਨੂੰ ਛੱਡਣ ਨੂੰ ਜੀ ਨਹੀਂ ਸੀ ਕਰਦਾ ਪਿਆ, ਇੰਨਾ ਰਸ ਆਇਆ। ਪਰ ਮਹਾਰਾਜ ਕਾਰਨ ਨਹੀਂ ਸਮਝ ਆਇਆ, ਬਾਣੀ ਉਹੀ ਹੈ, ਘਰੇ ਪੜ੍ਹਦਾ ਸੀ ਰਸ ਨਹੀਂ ਆਇਆ, ਮਨ ਨਹੀਂ ਟਿਕਦਾ, ਬਾਣੀ ਉਹੀ ਹੈ, ਤੁਹਾਡੀ ਹਜ਼ੂਰੀ ਦੇ ਅੰਦਰ ਬੈਠ ਕੇ ਪੜ੍ਹ ਰਿਹਾ ਤੇ ਬੜਾ ਰਸ ਆ ਰਿਹਾ, ਬੜਾ ਆਨੰਦ ਆ ਰਿਹਾ, ਬੜਾ ਮਨ ਟਿਕ ਰਿਹਾ। ਸਾਹਿਬ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਝੰਡਾ ਬਾਟੀ, ਗੱਲ ਇੰਨੀ ਹੈ, ਹੁਣ ਜਦੋਂ ਤੂੰ ਬੈਠਾ ਹੈ ਤੂੰ ਇਹ ਸੋਚ ਰਿਹਾ ਕਿ ਮੈਂ ਗੁਰੂ ਨਾਨਕ ਦੀ ਹਜ਼ੂਰੀ ਵਿੱਚ ਬੈਠਾ ਹੋਇਆ, ਤੇਰਾ ਮਨ ਟਿਕਦਾ ਹੈ। ਤੇ ਜਦੋਂ ਤੂੰ ਘਰੇ ਬੈਠ ਕੇ ਪੜ੍ਹਦਾ ਉਦੋਂ ਤੂੰ ਇਹ ਸੋਚਦਾ ਗੁਰੂ ਨਾਨਕ ਤੇ ਕਰਤਾਰਪੁਰ ਬੈਠਾ ਹੈ ਤੇ ਮੈਂ ਆਪਣੇ ਘਰ ਦੇ ਵਿੱਚ ਬੈਠਾ, ਇਸ ਕਰਕੇ ਉਦੋਂ ਮਨ ਦਾ ਟਿਕਾਊ ਨਹੀਂ ਬਣਦਾ। ਜਦੋਂ ਤੂੰ ਇਹ ਸਮਝ ਲਿਆ ਗੁਰੂ ਮੇਰੇ ਤੋਂ ਦੂਰ ਹੈ ਤਾਂ ਕਦੀ ਵੀ ਟਿਕਾ ਨਹੀਂ ਬਣੇਗਾ। ਆਪਾਂ ਜਦੋਂ ਵੀ ਮਹਾਰਾਜ ਦੀ ਹਜ਼ੂਰੀ ਵਿੱਚ ਆ ਕੇ ਬੈਠਦੇ ਹਾਂ, ਆਪਾਂ ਬਾਣੀ ਪੜ੍ਹਦੇ ਹਾਂ, ਇਕਾਗਰਤਾ ਬਣਦੀ, ਮਹਿਸੂਸ ਕਰਦੇ ਹਾਂ ਕਿ ਸਾਹਿਬ ਸਤਿਗੁਰੂ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਸਾਡੇ ਸਾਹਮਣੇ ਸਿੰਘਾਸਨ ਤੇ ਸੁਸ਼ੋਭਿਤ ਨੇ ਤੇ ਦਾਤਾਰ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਅਸੀਂ ਸਾਰੇ ਬੜੀ ਭਾਵਨਾ ਦੇ ਨਾਲ ਜੁੜ ਬੈਠੇ ਹਾਂ, ਇੰਜ ਮਹਿਸੂਸ ਕਰਦੇ ਹਾਂ। ਤੇ ਜਦੋਂ ਆਪਾਂ ਘਰੇ ਹੁੰਨੇ, ਆਪਾਂ ਕਹਿੰਦੇ ਮੈਂ ਘਰੇ ਬੈਠਾ ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਤੇ ਗੁਰਦੁਆਰਾ ਬੰਗਲਾ ਸਾਹਿਬ ਬੈਠੇ ਹੋਏ ਨੇ, ਨਹੀਂ ਇਕਾਗਰਤਾ ਬਣੇਗੀ, ਨਹੀਂ ਟਿਕਾ ਬਣੇਗਾ। ਤਾਂ ਇਹੀ ਵਿਛੋੜੇ ਨੇ, ਜਿਹੜਾ ਸੁਰਤ ਕਰਕੇ ਉਹਦੇ ਤੋਂ ਵਿਛੜ ਜਾਣਾ, ਜਿਹੜਾ ਆਤਮਾ ਕਰਕੇ ਉਹਦੇ ਤੋਂ ਵਿਛੜ ਜਾਣਾ। ਮੈਂ ਸ਼ਬਦ ਕਵਾਂ, ਸਰੀਰ ਦਾ ਵਿਛੋੜਾ ਤੇ ਪੈਂਦਾ ਰਹਿੰਦਾ ਹੈ। ਗੁਰੂ ਸਾਹਿਬ ਜੀ ਦੇ ਸਮੇਂ ਜਿਹੜੇ ਸਿੱਖ ਕੋਲ ਰਹਿੰਦੇ ਸੀ, ਉਹ ਦਿਨ 'ਚ ਕਈ ਵਾਰ ਮਹਾਰਾਜ ਜੀ ਤੋਂ ਸਰੀਰ ਕਰਕੇ ਦੂਰ ਵੀ ਜਾਂਦੇ ਸੀ, ਸਰੀਰ ਕਰਕੇ ਨੇੜੇ ਵੀ ਆਉਂਦੇ ਸੀ, ਪਰ ਜਿਹੜੇ ਭਾਵਨਾ ਵਾਲੇ ਸੀ ਉਹ ਸਰੀਰ ਦੇ ਵਿਛੋੜੇ ਨੂੰ ਵਿਛੋੜਾ ਨਹੀਂ, ਉਹ ਸੁਰਤ ਕਰਕੇ ਹਮੇਸ਼ਾ ਮਹਾਰਾਜ ਜੀ ਦੀ ਹਜ਼ੂਰੀ 'ਚ ਰਹਿੰਦੇ ਸੀ। ਤਾਂ ਪਾਤਸ਼ਾਹ ਜੀ ਕਹਿੰਦੇ ਦੂਖ ਘਨੋ ਜਬ ਹੋਤੇ ਦੂਰ। ਸਖੀ ਦੱਸਦੀ ਹੈ ਕਿ ਮੇਰੀ ਸਹੇਲੀਏ, ਮੈਂ ਜਦੋਂ ਸੁਰਤ ਕਰਕੇ ਜਾਂ ਇੰਜ ਕਹਿ ਲਾ ਆਤਮਾ ਕਰਕੇ ਆਪਣੇ ਪਿਆਰੇ ਤੋਂ ਵਿਛੜ ਗਈ ਤਾਂ ਮੈਨੂੰ ਘਣੇ ਦੁੱਖ ਪ੍ਰਾਪਤ ਹੋਏ। ਉਹ ਵਾਰ-ਵਾਰ ਜੰਮਣ ਤੇ ਮਰਨ ਦਾ ਦੁੱਖ ਪ੍ਰਾਪਤ ਹੋਇਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਸਿੱਖ ਆਉਂਦਾ ਹੈ ਤੇ ਉਹ ਇੱਕ ਸ਼ਬਦ ਵਰਤਦਾ ਹੈ ਕਿ ਮਹਾਰਾਜ ਪਾਤਸ਼ਾਹ, ਜਦੋਂ ਮੈਂ ਕਦੀ ਬਾਣੀ ਪੜ੍ਹਦਾ ਜਾਂ ਸਿਮਰਨ ਕਰਦਾ, ਮੇਰਾ ਮਨ ਨਹੀਂ ਟਿਕਦਾ। ਸਾਹਿਬ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਐਸਾ ਨਹੀਂ ਹੋ ਸਕਦਾ ਵੀ ਇਹ ਨਾ ਟਿਕੇ, ਤੂੰ ਇੰਜ ਕਰ, ਤੂੰ ਹੁਣ ਪੜ੍ਹਨਾ ਸ਼ੁਰੂ ਕਰ, ਤੂੰ ਜਪਣਾ ਸ਼ੁਰੂ ਕਰ।
ਇਤਿਹਾਸ ਕਹਿੰਦਾ ਉਸ ਸਿੱਖ ਨੇ ਜੋ ਮਹਾਰਾਜ ਨੇ ਹੁਕਮ ਕੀਤਾ ਉਸ ਬਾਣੀ ਨੂੰ ਪੜ੍ਹਨਾ ਸ਼ੁਰੂ ਕੀਤਾ। ਬੜੀ ਇਕਾਗਰਤਾ ਬਣੀ, ਬੜਾ ਰਸ ਆ ਰਿਹਾ। ਤੇ ਜਦੋਂ ਸਮਾਪਤੀ ਹੋਈ, ਸਾਹਿਬ ਗੁਰੂ ਨਾਨਕ ਪਾਤਸ਼ਾਹ ਪੁੱਛਦੇ ਨੇ, ਝੰਡਾ ਬਾਡੀ, ਇੱਕ ਗੱਲ ਦੱਸ, ਤੂੰ ਤੇ ਕਹਿੰਦਾ ਸੀ ਮੇਰਾ ਮਨ ਹੀ ਨਹੀਂ ਟਿਕਦਾ, ਮੈਨੂੰ ਆਨੰਦ ਨਹੀਂ ਆਉਂਦਾ, ਮੈਨੂੰ ਰਸ ਨਹੀਂ ਆਉਂਦਾ, ਤੂੰ ਤੇ ਅੱਖਾਂ ਹੀ ਨਹੀਂ ਸੀ ਖੋਲਦਾ ਪਿਆ, ਤੂੰ ਤੇ ਹਿੱਲਦਾ ਹੀ ਨਹੀਂ ਸੀ ਪਿਆ। ਕਹਿੰਦਾ ਪਾਤਸ਼ਾਹ ਜੀ ਸੱਚ ਦੱਸਾਂ, ਅੱਜ ਰਸ ਆਇਆ ਹੀ ਬਹੁਤ ਹੈ, ਉਸ ਰਸ ਨੂੰ ਛੱਡਣ ਨੂੰ ਜੀ ਨਹੀਂ ਸੀ ਕਰਦਾ ਪਿਆ, ਇੰਨਾ ਰਸ ਆਇਆ। ਪਰ ਮਹਾਰਾਜ ਕਾਰਨ ਨਹੀਂ ਸਮਝ ਆਇਆ, ਬਾਣੀ ਉਹੀ ਹੈ, ਘਰੇ ਪੜ੍ਹਦਾ ਸੀ ਰਸ ਨਹੀਂ ਆਇਆ, ਮਨ ਨਹੀਂ ਟਿਕਦਾ, ਬਾਣੀ ਉਹੀ ਹੈ, ਤੁਹਾਡੀ ਹਜ਼ੂਰੀ ਦੇ ਅੰਦਰ ਬੈਠ ਕੇ ਪੜ੍ਹ ਰਿਹਾ ਤੇ ਬੜਾ ਰਸ ਆ ਰਿਹਾ, ਬੜਾ ਆਨੰਦ ਆ ਰਿਹਾ, ਬੜਾ ਮਨ ਟਿਕ ਰਿਹਾ। ਸਾਹਿਬ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਝੰਡਾ ਬਾਟੀ, ਗੱਲ ਇੰਨੀ ਹੈ, ਹੁਣ ਜਦੋਂ ਤੂੰ ਬੈਠਾ ਹੈ, ਤੂੰ ਇਹ ਸੋਚ ਰਿਹਾ ਕਿ ਮੈਂ ਗੁਰੂ ਨਾਨਕ ਦੀ ਹਜ਼ੂਰੀ ਵਿੱਚ ਬੈਠਾ ਹੋਇਆ, ਤੇਰਾ ਮਨ ਟਿਕਦਾ ਹੈ। ਤੇ ਜਦੋਂ ਤੂੰ ਘਰੇ ਬੈਠ ਕੇ ਪੜ੍ਹਦਾ, ਉਦੋਂ ਤੂੰ ਇਹ ਸੋਚਦਾ ਗੁਰੂ ਨਾਨਕ ਤੇ ਕਰਤਾਰਪੁਰ ਬੈਠਾ ਹੈ ਤੇ ਮੈਂ ਆਪਣੇ ਘਰ ਦੇ ਵਿੱਚ ਬੈਠਾ, ਇਸ ਕਰਕੇ ਉਦੋਂ ਮਨ ਦਾ ਟਿਕਾਊ ਨਹੀਂ ਬਣਦਾ। ਜਦੋਂ ਤੂੰ ਇਹ ਸਮਝ ਲਿਆ ਗੁਰੂ ਮੇਰੇ ਤੋਂ ਦੂਰ ਹੈ, ਤਾਂ ਕਦੀ ਵੀ ਟਿਕਾ ਨਹੀਂ ਬਣੇਗਾ। ਆਪਾਂ ਜਦੋਂ ਵੀ ਮਹਾਰਾਜ ਦੀ ਹਜ਼ੂਰੀ ਵਿੱਚ ਆ ਕੇ ਬੈਠਦੇ ਹਾਂ, ਆਪਾਂ ਬਾਣੀ ਪੜ੍ਹਦੇ ਹਾਂ, ਇਕਾਗਰਤਾ ਬਣਦੀ, ਮਹਿਸੂਸ ਕਰਦੇ ਹਾਂ ਕਿ ਸਾਹਿਬ ਸਤਿਗੁਰੂ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਸਾਡੇ ਸਾਹਮਣੇ ਸਿੰਘਾਸਨ ਤੇ ਸੁਸ਼ੋਭਿਤ ਨੇ ਤੇ ਦਾਤਾਰ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਅਸੀਂ ਸਾਰੇ ਬੜੀ ਭਾਵਨਾ ਦੇ ਨਾਲ ਜੁੜ ਬੈਠੇ ਹਾਂ, ਇੰਜ ਮਹਿਸੂਸ ਕਰਦੇ ਹਾਂ। ਤੇ ਜਦੋਂ ਆਪਾਂ ਘਰੇ ਹੁੰਨੇ, ਆਪਾਂ ਕਹਿੰਦੇ ਮੈਂ ਘਰੇ ਬੈਠਾ ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਤੇ ਗੁਰਦੁਆਰਾ ਬੰਗਲਾ ਸਾਹਿਬ ਬੈਠੇ ਹੋਏ ਨੇ, ਨਹੀਂ ਇਕਾਗਰਤਾ ਬਣੇਗੀ, ਨਹੀਂ ਟਿਕਾ ਬਣੇਗਾ। ਤਾਂ ਇਹੀ ਵਿਛੋੜੇ ਨੇ, ਜਿਹੜਾ ਸੁਰਤ ਕਰਕੇ ਉਹਦੇ ਤੋਂ ਵਿਛੜ ਜਾਣਾ, ਜਿਹੜਾ ਆਤਮਾ ਕਰਕੇ ਉਹਦੇ ਤੋਂ ਵਿਛੜ ਜਾਣਾ। ਮੈਂ ਸ਼ਬਦ ਕਵਾਂ, ਸਰੀਰ ਦਾ ਵਿਛੋੜਾ ਤੇ ਪੈਂਦਾ ਰਹਿੰਦਾ ਹੈ। ਗੁਰੂ ਸਾਹਿਬ ਜੀ ਦੇ ਸਮੇਂ ਜਿਹੜੇ ਸਿੱਖ ਕੋਲ ਰਹਿੰਦੇ ਸੀ, ਉਹ ਦਿਨ 'ਚ ਕਈ ਵਾਰ ਮਹਾਰਾਜ ਜੀ ਤੋਂ ਸਰੀਰ ਕਰਕੇ ਦੂਰ ਵੀ ਜਾਂਦੇ ਸੀ, ਸਰੀਰ ਕਰਕੇ ਨੇੜੇ ਵੀ ਆਉਂਦੇ ਸੀ, ਪਰ ਜਿਹੜੇ ਭਾਵਨਾ ਵਾਲੇ ਸੀ ਉਹ ਸਰੀਰ ਦੇ ਵਿਛੋੜੇ ਨੂੰ ਵਿਛੋੜਾ ਨਹੀਂ, ਉਹ ਸੁਰਤ ਕਰਕੇ ਹਮੇਸ਼ਾ ਮਹਾਰਾਜ ਜੀ ਦੀ ਹਜ਼ੂਰੀ 'ਚ ਰਹਿੰਦੇ ਸੀ। ਤਾਂ ਪਾਤਸ਼ਾਹ ਜੀ ਕਹਿੰਦੇ ਦੂਖ ਘਨੋ ਜਬ ਹੋਤੇ ਦੂਰ। ਸਖੀ ਦੱਸਦੀ ਹੈ ਕਿ ਮੇਰੀ ਸਹੇਲੀਏ, ਮੈਂ ਜਦੋਂ ਸੁਰਤ ਕਰਕੇ ਜਾਂ ਇੰਜ ਕਹਿ ਲਾ ਆਤਮਾ ਕਰਕੇ ਆਪਣੇ ਪਿਆਰੇ ਤੋਂ ਵਿਛੜ ਗਈ ਤਾਂ ਮੈਨੂੰ ਘਣੇ ਦੁੱਖ ਪ੍ਰਾਪਤ ਹੋਏ। ਉਹ ਵਾਰ-ਵਾਰ ਜੰਮਣ ਤੇ ਮਰਨ ਦਾ ਦੁੱਖ ਪ੍ਰਾਪਤ ਹੋਇਆ।